ਪੁਲਿਸ ਵੱਲੋਂ ਚੋਰੀਆਂ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰ ਕਾਬੂ। ਕਰੀਬ ਇੱਕ ਮਹੀਨਾ ਪਹਿਲਾਂ ਬਰਨਾਲਾ ਵਿਖੇ ਇੱਕ ਘਰ 'ਚ ਵੱਡੀ ਚੋਰੀ ਨੂੰ ਦਿੱਤਾ ਸੀ ਅੰਜਾਮ। ਇੱਕ ਦੋਸ਼ੀ ਕਨੇਡਾ ਦਾ ਪੀਆਰ, ਪਰ ਉੱਥੇ ਕੀਤਾ ਗਿਆ ਡਿਪੋਰਟ। ਕਨੇਡਾ ਵਿੱਚ ਵੀ ਹਨ ਉਸ ਤੇ ਕਈ ਮਾਮਲੇ ਦਰਜ। ਚੋਰੀ ਕਰਨ ਸਮੇਂ ਆਪਸ ਵਿੱਚ ਵਾਕੀ ਟਾਕੀ ਦੇ ਨਾਲ ਕਰਦੇ ਸਨ ਗੱਲ। 3,77,000 ਰੁਪਏ ਦੀ ਨਕਦੀ, ਸੋਨੇ ਤੇ ਚਾਂਦੀ ਦੇ ਗਹਿਣੇ ਤੇ ਹੋਰ ਸਮਾਨ ਬਰਾਮਦ। ਸੀਆਈਏ ਇੰਚਾਰਜ ਬਲਜੀਤ ਸਿੰਘ ਦੀ ਅਗਵਾਈ ਹੇਠ ਕੀਤੀ ਗਈ ਕਾਰਵਾਈ। ਜ਼ਿਲ੍ਹਾ ਪੁਲਿਸ ਵੱਲੋਂ ਸ਼ਹਿਰ ਬਰਨਾਲਾ ਦੇ ਹੋਰ ਇਲਾਕਿਆਂ ਵਿੱਚ ਫਿਲਮੀ ਅੰਦਾਜ਼ ਵਿੱਚ ਚੋਰੀਆਂ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ 3,77,000 ਰੁਪਏ ਦੀ ਨਕਦੀ, ਸੋਨਾ ਚਾਂਦੀ ਅਤੇ ਹੋਰ ਸਮਾਨ ਸਮੇਤ ਕੀਤਾ ਗਿਆ ਕਾਬੂ।
ਇਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੇ 10/8/25 ਨੂੰ ਸੁਨੀਲ ਕੁਮਾਰ, ਜਿਹੜੇ ਕਿ ਬਰਨਾਲਾ ਦੇ ਵਾਸੀ ਨੇ, ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ। ਜਦੋਂ ਉਹ ਲੁਧਿਆਣੇ ਗਏ ਹੋਏ ਸੀਗੇ ਤੇ ਜਦੋਂ ਘਰ ਵਾਪਸ ਆਉਂਦੇ ਨੇ ਤੇ ਘਰ ਵਾਪਸ ਆ ਕੇ ਜਦੋਂ ਦੇਖਦੇ, ਉਹਨਾਂ ਘਰ ਲੱਗਾ ਹੋਇਆ ਉਹ ਟੁੱਟ ਗਿਆ। ਅੰਦਰ ਜਾਂਦੇ ਨੇ, ਅੰਦਰ ਅਲਮਾਰੀਆਂ ਖੁੱਲੀਆਂ ਪਈਆਂ ਨੇ, ਟੁੱਟੀਆਂ ਪਈਆਂ ਨੇ, ਜਿਹੜੇ ਕਿ ਘਰ ਦੇ ਵਿੱਚ ਰੱਖੇ ਹੋਏ 15 ਲੱਖ ਰੁਪਏ, ਸੋਨੇ ਚਾਂਦੀ ਦੇ ਜੇਵਰਾਤ, ਹੋਰ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਜਿਹੜੇ ਕਿ ਚੋਰੀ ਹੋ ਚੁੱਕੇ ਸੀਗੇ। ਉਸ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਐਫ ਮਿਤੀ 11/8 ਦਰਜ ਕੀਤੀ ਜਾਂਦੀ। ਸਾਡੇ ਸਾਰੇ ਟੀਮਾਂ ਸਾਡੇ ਐਸਐਸਪੀ ਸਾਹਿਬ ਵੱਲੋਂ ਨਿਯੁਕਤ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਸਾਡਾ ਸੀਆਈਏ ਸਟਾਫ ਔਰ ਬਾਕੀ ਸਾਰੀਆਂ ਟੀਮਾਂ ਇਸ ਤੇ ਆਪਣਾ ਵਰਕ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਜਿਸ ਦੌਰਾਨ ਸਾਡੀ ਟੈਕਨੀਕਲ ਟੀਮਾਂ ਤੇ ਸਾਡੀ ਹਿਊਮਨ ਰਿਸੋਰਸਿਸ ਸਾਨੂੰ ਇਹ ਜਿਹੜੇ ਦੋਸ਼ੀ ਸੀਗੇ ਨਾਮਜ਼ਦ ਹੋ ਜਾਂਦੇ ਨੇ, ਸੁਖਮੰਦਰ ਸਿੰਘ, ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ, ਹਰਵਿੰਦਰ ਸਿੰਘ। ਸੁਖਵਿੰਦਰ ਸਿੰਘ ਜ਼ਿਲ੍ਹਾ ਮੁਕਤਸਰ ਤੋਂ ਹੈ। ਜਿਹੜੇ ਦੋ ਗੁਰਵਿੰਦਰ ਨੇ, ਇਹ ਹੈਗੇ ਨੇ ਕੈਥਲ ਹਰਿਆਣੇ ਤੋਂ, ਤੇ ਹਰਵਿੰਦਰ ਸਿੰਘ ਜਿਹੜਾ ਚੌਥਾ ਹੈਗਾ, ਇਹ ਵੀ ਤੋਂ ਹੈ। ਤਿੰਨੋਂ ਜਿਹੜੇ ਹੈਗਾ ਔਰ ਵੱਡੇ ਇਹ ਇਸ ਗੱਲ ਨੂੰ ਅੰਜਾਮ ਦਿੰਦੇ ਸੀ, ਜਿਵੇਂ ਕਿਸੇ ਦੇ ਵੀ ਘਰ ਬਾਹਰ ਤਾਲਾ ਲੱਗਾ ਹੁੰਦਾ ਸੀ, ਇਹ ਉਸ ਨੂੰ ਟਾਰਗੇਟ ਕਰਦੇ ਸੀ। ਔਰ ਦੌਰਾਨੇ ਤਫਤੀਸ਼ ਜਦੋਂ ਫਿਰ ਇਹਨਾਂ ਨੂੰ 18/9 ਨੂੰ ਸਾਡੀਆਂ ਟੀਮਾਂ ਨੇ ਗ੍ਰਿਫਤਾਰ ਕਰ ਲਿਆ, ਸੀਆਈਏ ਟੀਮ, ਸਾਡੇ ਇੰਸਪੈਕਟਰ ਬਲਜੀਤ ਜੀ ਨਾਲ ਸਾਡੇ ਉਹਨਾਂ ਦੇ ਹੋਰ ਸਟਾਫ, ਉਹਨਾਂ ਵੱਲੋਂ ਇਹਨਾਂ ਦੀਆਂ ਗ੍ਰਿਫਤਾਰੀਆਂ 18/9/2025 ਨੂੰ ਪਟਿਆਲੇ ਤੋਂ ਇਹਨਾਂ ਨੂੰ ਫੜਿਆ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਤੋਂ ਰਿਕਵਰੀ ਕੀਤੀ ਜਾਂਦੀ ਹੈ। 3,77,000 ਰੁਪਏ ਕਰੰਸੀ ਨੋਟ ਹੈ, 484 ਦੇ ਕਰੀਬ ਗ੍ਰਾਮ ਜਿਹੜੀ ਚਾਂਦੀ ਹੈ ਤੇ 33 ਕੇ ਗ੍ਰਾਮ, ਯਾਨੀ ਕਿ 32.95 ਹੈਗਾ ਕਰੀਬ ਸੋਨਾ ਹੈਗਾ। ਇੱਕ ਵਰਨਾ ਗੱਡੀ ਹੈ PB 46D 9999 ਔਰ ਇਹਨਾਂ ਕੋਲ ਹਮੇਸ਼ਾ ਹੀ ਇਹਨਾਂ ਕੋਲ ਜਿਹੜਾ ਛੋਟਾ ਪੇਚਕਸ, ਵਾਕੀ ਟਾਕੀ ਦੋ ਸੈੱਟ, ਜਾਅਲੀ ਨੰਬਰ ਪਲੇਟਾਂ ਲਾ ਕੇ ਜਿਹੜੀ ਗੱਡੀ ਦਾ ਇਸ ਵੇਲੇ ਮੌਜੂਦਾ ਤੌਰ ਤੇ ਫੜੀ ਗਈ ਸੀਗੀ, ਉਹ DL 5CZ 0777 ਇਹ ਨੰਬਰ ਲੱਗਾ ਹੋਇਆ ਸੀ, ਜਾਅਲੀ ਨੰਬਰ ਪਲੇਟ ਸੀ ਇਹਨਾਂ ਦੀ। ਤੇ ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਜਿਹੜੀ ਜ਼ਿਕਰਯੋਗ ਗੱਲ ਇੱਥੇ ਮੈਨੂੰ ਦੱਸਣੀ ਪੈਂਦੀ ਪਈ ਹੈ ਤੁਹਾਨੂੰ ਕਿ ਇਹ ਜਿਹੜਾ ਗੁਰਵਿੰਦਰ ਸਿੰਘ ਹੈ ਗੁਰੀ, ਇਹ ਕਨੇਡਾ ਤੋਂ ਡਿਪੋਰਟ ਹੋਇਆ ਔਰ ਉੱਥੇ ਵੀ ਇਹਦੇ ਤੇ ਚਾਰ ਮੁਕੱਦਮੇ ਪਤਾ ਲੱਗਾ ਵੀ ਦਰਜ ਹੋਏ ਹੋਏ ਨੇ, ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਪ੍ਰੋਪਰ। ਇਸੇ ਤਰ੍ਹਾਂ ਜਿਹੜਾ ਦੂਸਰਾ ਪ੍ਰਿੰਸ ਹੈ, ਉਹ ਵੀ ਮਲੇਸ਼ੀਆ ਤੋਂ ਵਾਪਸ ਆਇਆ। ਇੱਕ ਇਹਨਾਂ ਚੋਂ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ ਸੀਗਾ। ਸੋ ਇਹ ਸਾਡੇ ਸੀਆਈਏ ਸਟਾਫ ਦੀ, ਬਰਨਾਲੇ ਦੀ ਔਰ ਬਰਨਾਲਾ ਪੁਲਿਸ ਦੀ ਇਹ ਸਾਡੀ ਕਾਫੀ ਵੱਡੀ ਕਾਮਯਾਬੀ ਹੈ ਕਿ ਇਹ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ, ਇਹਨਾਂ ਨੇ ਹੋਰ ਪਤਾ ਨਹੀਂ ਕਿਹੜਾ ਅੰਜਾਮ ਦੇਣਾ ਸੀਗਾ ਤੇ ਇਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਹੁਣ ਇਸ ਵੇਲੇ ਪੁਲਿਸ ਰਿਮਾਂਡ ਤੇ ਨੇ। ਹੋਰ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ ਹੈ। ਜਿਵੇਂ ਹੋਏਗੀ, ਆਪ ਸਾਰਿਆਂ ਨੂੰ ਦੁਬਾਰਾ ਦੱਸਿਆ ਜਾਊਗਾ। ਇਹ ਹਲੇ ਸਾਡੀ ਪੜਤਾਲ ਚੱਲ ਰਹੀ ਹੈ। ਹਰਵਿੰਦਰ ਸਿੰਘ ਕੋਲ ਇਹ ਹੁਣ ਕਿਉਂਕਿ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਤੇ ਹੋਰ ਥਾਰੋਲੀ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹਾਂਜੀ, ਇਹ ਸਾਰਾ ਹੁਣ ਪੜਤਾਲ ਦਾ ਸਾਡਾ ਹੈਗਾ ਅਸੀਂ।
ਸਰ, ਇਹ ਹਰਿਆਣੇ ਤੋਂ ਬਰਨਾਲੇ ਕਿਸ ਤਰ੍ਹਾਂ ਇਹਨਾਂ ਨੇ ਉਹ ਕੀਤਾ ਵੀ ਹਰਿਆਣਾ?
ਇਹ ਸਾਰੀ ਤੁਹਾਨੂੰ ਦੱਸਿਆ ਜੀ, ਹੁਣ ਸਾਡੀ ਪੜਤਾਲ ਦਾ ਹਿੱਸਾ ਹੈ ਇਹ ਸਾਰਾ ਕੁਝ। ਅਸੀਂ ਸਾਡਾ 10 ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਹੈ।
ਸਰਪੰਚ ਲਿਖਿਆ ਜੀ, ਉਹ ਸਰਪੰਚ ਕਿਹਾ ਜਾਂਦਾ ਉਹਨੂੰ ਜਾਂ ਰਿਹਾ ਤੋਂ?
ਹਾਂਜੀ। ਉਹ ਸੁਨੀਲ ਉਰਫ ਸੀਲੂ ਸਰਪੰਚ, ਇਹਨੂੰ ਵੈਸੇ ਕਿਹਾ ਜਾਂਦਾ ਸਰਪੰਚ। ਸਰਪੰਚ ਜਿਵੇਂ ਕਈ ਵਾਰੀ ਕੋਈ ਨਾਲ ਲਾ ਲੈਂਦਾ, ਉਸ ਤਰੀਕੇ ਨਾਲ ਲਾਇਆ ਹੋਇਆ ਨਾਲ।
ਜਿਹੜੀਆਂ ਨੇ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਰਿਕਾਰਡ ਹੈ ਪਹਿਲਾਂ?
ਹਾਂਜੀ।
ਜਿਹੜੇ ਚਾਰਾਂ ਚੋਂ ਇੱਕ ਤਾਂ ਬਾਹਰੋਂ ਆਇਆ ਹੋਇਆ, ਉਹਦੇ ਤਾਂ ਪਰਚੇ ਦਰਜ ਹੈ, ਜਿਹੜੇ ਬਾਕੀ ਉਹਨਾਂ ਦੇ ਵੀ ਪਰਚੇ ਦਰਜ?
ਹਾਂਜੀ, ਜਿਵੇਂ ਦੋਸ਼ੀ ਸੁਖਮਿੰਦਰ ਸਿੰਘ ਹੈ ਜਿਵੇਂ, ਇਹ ਤੇ 9 ਪਰਚੇ ਦਰਜ ਨੇ। ਗੁਰਵਿੰਦਰ ਸਿੰਘ ਤੇ ਮੁਕੱਦਮਾ ਨੰਬਰ 7 ਹੈ, ਇਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ। ਇਸੇ ਤਰ੍ਹਾਂ ਗੁਰਵਿੰਦਰ ਸਿੰਘ ਉਰਫ ਸੁਨੀਲ ਤੇ ਪਟਿਆਲੇ ਪਰਚਾ ਦਰਜ ਹੈ ਐਨਡੀ ਦਾ। ਇਸੇ ਤਰ੍ਹਾਂ ਹਰਵਿੰਦਰ ਸਿੰਘ ਉਰਫ ਪ੍ਰਿੰਸ ਤੇ ਇਹ ਥਾਣਾ ਸਦਰ ਗੋਹਲਾ ਵਿੱਚ ਦੋ ਪਰਚੇ ਦਰਜ ਹੈ ਇਹਦੇ ਤੇ, ਇੱਕ ਅਸਲਾ ਐਕਟ ਦਾ, ਇੱਕ 376 ਦਾ। ਇਹ ਕ੍ਰਿਮੀਨਲ ਬੈਕਗ੍ਰਾਉਂਡ ਹੈ ਟੋਟਲ।
ਰਿਮਾਂਡ ਕਿੰਨੇ ਦਿਨ ਦਾ?
ਇਹਦਾ 10 ਦਿਨ ਦਾ ਰਿਮਾਂਡ ਹੈ ਜੀ।
ਠੀਕ ਹੈ।